ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਆਪ ਜੀ ਦਾ ਸਾਡੇ ਨਵੇਂ ਚੈਨਲ Akalroop Marriage Hub ਵਿੱਚ। ਔਰ ਅੱਜ ਦੀ ਇਸ ਵੀਡੀਓ ਵਿੱਚ ਨੋਟ ਕਰੋ ਜੀ, ਸਿਰਫ ਔਰ ਸਿਰਫ ਲੜਕੀਆਂ ਦੇ ਖਾਸ ਰਿਸ਼ਤੇ। ਫਸਟ ਪ੍ਰੋਫਾਈਲ ਹੈ ਲੜਕੀ ਦਾ। ਇਹਨਾਂ ਦਾ ਨਾਮ ਹੈ ਡਾਕਟਰ ਤਜਿੰਦਰ ਕੌਰ। ਇਹਨਾਂ ਦਾ ਬਰਥ ਹੈ 1992 ਦਾ, ਯਾਨੀ ਕਿ 1992 ਦਾ। ਹਾਈਟ ਹੈ ਇਹਨਾਂ ਦੀ 5 ਫੁੱਟ 7 ਇੰਚ। ਕੁਆਲੀਫਿਕੇਸ਼ਨ ਹੈ PhD, MA BEd, NET ਔਰ CTET ਇਹਨਾਂ ਦੇ ਕਲੀਅਰ ਨੇ। ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਜਾਂ ਤਾਂ ਸਰਕਾਰੀ ਜੋਬ ਤੇ ਹੋਵੇ ਜਾਂ ਫਿਰ ਲੜਕਾ NRIs ਹੋਵੇ। ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਾਲੇ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਏਰੀਆ ਤੋਂ। ਔਰ ਇਹਨਾਂ ਦਾ ਫੋਨ ਨੰਬਰ ਨੋਟ ਕਰੋ ਜੀ, 9872206288, 9872206288। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ, ਪ੍ਰਾਈਵੇਟ ਟੀਚਰ ਹੈ। ਬਰਥ ਹੈ ਇਹਨਾਂ ਦਾ 1989 ਦਾ, ਯਾਨੀ ਕਿ 1989 ਦਾ। 5 ਫੁੱਟ 5 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ। ਕਾਸਟ ਹੈ ਜੱਟ ਸਿੱਖ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਸਿਰਫ NRI ਹੀ ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ ਜਾਂ ਫਿਰ USA ਵਿੱਚ PR ਹੋਵੇ। ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਫਾਜ਼ਿਲਕਾ ਡਿਸਟ੍ਰਿਕਟ ਤੋਂ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਫਾਜ਼ਿਲਕਾ, ਬਠਿੰਡਾ, ਮੁਕਤਸਰ, ਫਿਰੋਜ਼ਪੁਰ ਜਾਂ ਫਰੀਦਕੋਟ ਏਰੀਆ ਤੋਂ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, 9569575037, 9569575037। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਇਹਨਾਂ ਦਾ ਬਰਥ ਹੈ 2000 ਦਾ। 5 ਫੁੱਟ 5 ਇੰਚ ਇਹਨਾਂ ਦੀ ਹਾਈਟ ਹੈ। ਕੁਆਲੀਫਿਕੇਸ਼ਨ ਹੈ ਬੀਟੈਕ ਔਰ ਕਾਸਟ ਹੈ ਇਹਨਾਂ ਦੀ ਚੌਹਾਨ ਸਿੱਖ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਜਿਹੜੇ ਉਹ ਸਰਕਾਰੀ ਟੀਚਰ ਨੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਠਿੰਡਾ ਏਰੀਆ ਤੋਂ। ਔਰ ਇਹਨਾਂ ਦਾ WhatsApp number note ਕਰੋ ਜੀ, ਦੋ ਇਹਨਾਂ ਦੇ ਕੰਟੈਕਟ ਨੇ। ਪਹਿਲਾ ਹੈ 9814508828, ਯਾਨੀ ਕਿ 9914508828। ਦੂਸਰਾ ਨੰਬਰ ਨੋਟ ਕਰੋ ਜੀ, 78377 25456, 7837725456। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਦਾ ਨਾਮ ਹੈ ਗੁਰਪ੍ਰੀਤ ਕੌਰ। ਲੜਕੀ ਪ੍ਰਾਈਵੇਟ ਜੌਬ ਕਰਦੀ ਹੈ। ਬਰਥ ਹੈ 1988 ਦਾ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਲਾਇਬ੍ਰੇਰੀਅਨ ਡਿਗਰੀ, ਬੀ ਲਾਇਬ੍ਰੇਰੀਅਨ ਔਰ ਐਮ ਲਾਇਬ੍ਰੇਰੀਅਨ, ਯਾਨੀ ਕਿ ਪੋਸਟ ਗ੍ਰੈਜੂਏਸ਼ਨ ਵੀ ਇਹਨਾਂ ਨੇ ਕੰਪਲੀਟ ਕੀਤੀ ਹੋਈ ਹੈ। ਫਾਦਰ ਇਹਨਾਂ ਦੇ ਰਿਟਾਇਰ ਨੇ ਸਰਕਾਰੀ ਜੌਬ ਤੋਂ, ਮਦਰ ਹਾਊਸ ਵਾਈਫ ਨੇ। ਕਾਸਟ ਹੈ ਇਹਨਾਂ ਦੀ ਰਵਿਦਾਸੀਆ ਸਿੱਖ ਔਰ ਜ਼ਿਲ੍ਹਾ ਹੈ ਇਹਨਾਂ ਦਾ ਲੁਧਿਆਣਾ। ਇਹਨਾਂ ਨੂੰ ਵੀ NRI ਰਿਸ਼ਤਾ ਹੀ ਚਾਹੀਦਾ ਹੈ, ਲੜਕਾ ਕੈਨੇਡਾ, ਆਸਟ੍ਰੇਲੀਆ ਜਾਂ ਫਿਰ ਨਿਊਜ਼ੀਲੈਂਡ ਵਿੱਚ ਪੱਕਾ PR ਹੋਵੇ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਤੁਸੀਂ ਹੁਣੇ ਹੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, 9653548370, 9653548370। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਕਾਸਟ ਹੈ ਇਹਨਾਂ ਦੀ ਖੱਤਰੀ ਸਿੱਖ, ਬਰਥ ਹੈ 1988 ਦਾ, 5 ਫੁੱਟ 4 ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ BSc nursing ਔਰ ਇਹਨਾਂ ਦਾ ਥੋੜ੍ਹੇ ਟਾਈਮ ਦਾ ਡਾਈਵੋਰਸ ਹੋਇਆ ਹੈ। ਦੋ ਇਹਨਾਂ ਦੇ ਬ੍ਰਦਰ ਨੇ, ਇੱਕ ਆਸਟ੍ਰੇਲੀਆ ਵਿੱਚ PR ਹੈ ਔਰ ਇੱਕ ਇੰਡੀਆ ਵਿੱਚ ਹੈ। ਔਰ ਇਹਨਾਂ ਦੀ ਚੋਇਸ ਇਹ ਵੀ ਹੈ ਕਿ ਲੜਕਾ ਆਸਟ੍ਰੇਲੀਆ ਵਿੱਚ ਜਾਂ ਫਿਰ USA ਵਿੱਚ ਹੋਵੇ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਇਹ ਜੋ ਫੋਨ ਨੰਬਰ ਦਿੱਤਾ ਹੋਇਆ ਹੈ, 9884440684, 9888440684, ਇਸ ਨੰਬਰ ਤੇ ਕਾਲ ਕਰਕੇ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਔਰ ਇਹ ਫੈਮਿਲੀ ਬਿਲੋਂਗ ਕਰਦੀ ਹੈ ਫਿਰੋਜ਼ਪੁਰ ਏਰੀਆ ਤੋਂ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਦਾ ਬਰਥ ਹੈ 1996 ਦਾ, ਯਾਨੀ ਕਿ 1996 ਦਾ, 5 ਫੁੱਟ 4 ਇੰਚ ਇਹਨਾਂ ਦੀ ਹਾਈਟ ਹੈ, ਕੁਆਲੀਫਿਕੇਸ਼ਨ ਹੈ bachelor degree in fine arts ਔਰ ਆਪਣਾ ਇਹਨਾਂ ਦਾ ਸਟੂਡੀਓ ਹੈ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਲੜਕਾ ਪਿਓਰ ਵੈਜੀਟੇਰੀਅਨ ਫੈਮਿਲੀ ਤੋਂ ਹੋਵੇ ਔਰ ਲੜਕਾ ਜਾਂ ਕੈਨੇਡਾ ਦੇ ਵਿੱਚ ਹੋਵੇ PR ਜਾਂ ਫਿਰ ਲੜਕਾ ਜਰਮਨੀ ਤੋਂ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਹੁਣੇ ਹੀ ਡਾਇਰੈਕਟ ਗੱਲਬਾਤ ਕਰੋ। ਫੋਨ ਨੰਬਰ ਨੋਟ ਕਰੋ ਜੀ, 9814447551, 9814447551। ਦੂਸਰਾ ਹੈ 9814733403, 9814733403। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਫੈਮਿਲੀ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲਸ। ਇਸ ਤੋਂ ਇਲਾਵਾ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਇਹ ਜੋ ਆਉਣ ਵਾਲਾ ਐਤਵਾਰ ਹੈ, ਯਾਨੀ ਕਿ ਇਸ ਸੰਡੇ ਨੂੰ ਲੜਕੀਆਂ ਦੀ ਇੱਕ ਸਪੈਸ਼ਲ ਵੀਡੀਓ ਆ ਰਹੀ ਹੈ, ਜਿਸ ਵਿੱਚ 20 ਤੋਂ ਲੈ ਕੇ 30 ਤੱਕ ਪ੍ਰੋਫਾਈਲਸ ਹੋਣਗੇ NRIs, government job ਔਰ ਤਲਾਕਸ਼ੁਦਾ ਲੜਕੀਆਂ ਦੇ। ਔਰ ਜੇਕਰ ਤੁਸੀਂ ਇਸ ਚੈਨਲ ਵਿੱਚ ਨਵੇਂ ਹੋ ਤਾਂ ਚੈਨਲ ਨੂੰ ਸਬਸਕਰਾਈਬ ਕਰ ਲਵੋ, ਕਿਉਂਕਿ ਜਿੰਨੇ ਵੀ ਨਵੇਂ ਪ੍ਰੋਫਾਈਲਸ ਆਉਂਦੇ ਨੇ, ਅਗਰ ਤੁਸੀਂ ਚੈਨਲ ਨੂੰ ਸਬਸਕਰਾਈਬ ਕੀਤਾ ਹੋਵੇਗਾ ਤਾਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ ਔਰ ਤੁਹਾਨੂੰ ਰਿਸ਼ਤਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਹੀ ਮਿਲ ਜਾਵੇਗੀ। ਸੋ ਅੱਜ ਦੀ ਇਹ ਵੀਡੀਓ ਦੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.